ਬੱਚਾ ਡੋਰ ਲੈ ਕੇ ਆ ਰਿਹਾ ਤੇ ਪ੍ਰਸ਼ਾਸਨ ਕਹਿੰਦਾ, ਐਡਮਿਨਿਸਟ੍ਰੇਸ਼ਨ ਕਹਿੰਦਾ ਸਾਨੂੰ ਇੱਕ ਹੈਲਪਲਾਈਨ ਨੰਬਰ ਜਾਰੀ ਕਰਦੇ ਆ, ਦੱਸੋ ਮਿਲਦੀ ਕਿੱਥੋਂ ਹੈ? ਕਿਉਂ ਝੂਠ ਦਾ ਇੰਨਾ ਸਹਾਰਾ ਲੈ ਰਹੇ ਹੋ ਯਾਰ? ਮੈਂ ਅੱਗੇ ਵੀ ਕਿਹਾ, ਮੈਨੂੰ ਤੇ ਹੁਣ ਮੋਨਿਟਰੀ ਬੈਨੀਫਿਟ ਹੀ ਲੱਗਦਾ, ਨਹੀਂ ਤੇ ਇੰਨਾ ਜ਼ਿਆਦਾ ਕੋਈ ਅੱਖਾਂ ਨਹੀਂ ਮੀਟ ਸਕਦਾ। ਮੈਨੂੰ ਲੱਗਦਾ ਬਹੁਤ ਵੱਡੀਆਂ ਕਮਾਈਆਂ ਨੇ, ਜਿਸ ਕਰਕੇ ਇਹਨੂੰ ਅਣਦੇਖਾ ਕੀਤਾ ਜਾ ਰਿਹਾ, ਨਹੀਂ ਤੇ ਕੋਈ ਨਾ ਕਰੇ। ਚਾਰ ਮਹੀਨੇ ਗੁੱਡੀਆਂ ਵਾਲਿਆਂ 'ਚ ਸਕੂਲ ਬੰਦ ਕਰ ਦਿਓ, ਬੱਚਿਆਂ ਦੀ ਜਾਨ ਤੇ ਬਚੇ। ਅੰਮ੍ਰਿਤਸਰ ਸਾਡੇ ਸਕੂਲ ਆਉਣ ਦਿਓ, ਮੈਂ ਉੱਥੇ ਆ ਕੇ ਬੱਚਿਆਂ ਨੂੰ ਸਹੁੰ ਖਵਾਵਾਂ, ਬੱਚਿਆਂ ਨੂੰ ਮਨਾਵਾਂ, ਕਿਸੇ ਨੇ ਅਲਾਉ ਨਹੀਂ ਕੀਤਾ। ਤੁਹਾਡੇ ਏਡੀਸੀ ਸਾਹਿਬ ਨੇ ਇੱਕ ਆਰਡਰ ਪਾਸ ਕੀਤਾ, ਇੱਕ ਸੌ ਤਰੇਹਠ ਬੀਐਨਐਸ ਦੀ ਕਾਰਵਾਈ ਹੋਏਗੀ। ਮੈਨੂੰ ਦੱਸ ਦਿਓ, ਮੈਂ ਇੰਨੀ ਇਨਫੋਰਮੇਸ਼ਨ ਤੁਹਾਡੇ ਅਫਸਰਾਂ ਨੂੰ ਭੇਜੀ ਹੈ, ਕਿਸੇ ਤੇ ਪਰਚਾ ਦਰਜ ਕੀਤਾ?
ਮਰ ਜਾਂਦੇ ਨੇ ਸਿਰਫ ਔਰ ਸਿਰਫ ਵਜ੍ਹਾ ਚਾਈਨਾ ਡੋਰ, ਮੌਤ ਦੀ ਡੋਰ, ਪਰ ਇਸ ਤੇ ਠੱਲ ਨਹੀਂ ਪੈ ਰਹੀ। ਪੰਜਾਬ ਦੇ ਵਿੱਚ ਬੜੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਕਿ ਚਾਈਨਾ ਡੋਰ ਨੂੰ ਠੱਲ ਪਾਈ ਜਾ ਰਹੀ ਹੈ, ਪਰ ਨਾ ਤਾਂ ਠੱਲ ਪਈ ਤੇ ਨਾ ਮੌਤਾਂ ਤੇ ਕੋਈ ਇਹੋ ਜਿਹੀ ਹੋਈ ਹੈ ਕਿ ਮੌਤਾਂ ਜਿਹੜੀਆਂ ਹੋਣੀਆਂ ਉਹਨੂੰ ਬੰਦ ਹੋਈਆਂ। ਅੰਮ੍ਰਿਤਸਰ ਦੇ ਹਰਸਿਮਰਤ ਸਿੰਘ ਐਡਵੋਕੇਟ ਨੇ, ਸਮਾਜ ਸੇਵੀ ਨੇ, ਹਮੇਸ਼ਾ ਹੀ ਆਵਾਜ਼ ਬੁਲੰਦ ਕੀਤੀ ਕਿ ਚਾਈਨਾ ਡੋਰ ਬੰਦ ਹੋਣੀ ਚਾਹੀਦੀ ਹੈ, ਪਰ ਉਹਨਾਂ ਦੀ ਸੁਣਵਾਈ ਵੀ ਨਹੀਂ ਹੋਈ। ਬਹੁਤ ਸਾਰੀਆਂ ਮੌਤਾਂ ਹੋ ਜਾਂਦੀਆਂ ਨੇ ਤਾਂ ਫਿਰ ਰੌਲਾ ਜ਼ਰੂਰ ਪੈਂਦਾ ਦੋ ਚਾਰ ਦਿਨ ਵਾਸਤੇ, ਪਰ ਬਾਅਦ ਵਿੱਚ ਫਿਰ ਭੁੱਲ ਜਾਂਦੇ ਨੇ। ਤਾਂ ਸਮਾਜ ਸੇਵੀ ਭਰਾ ਨੇ ਸਾਡੇ, ਪਰ ਇਹਨਾਂ ਦਾ ਉਪਰਾਲਾ ਬਹੁਤ ਵਧੀਆ ਰਿਹਾ। ਬਹੁਤ ਸਾਰੇ ਲੋਕਾਂ ਨੇ ਸਾਈਨ ਵੀ ਕੀਤੇ ਨੇ ਕਿ ਮ- ਚਾਈਨਾ ਡੋਰ ਜਿਹੜੀ ਹੈ ਬੰਦ ਹੋਣੀ ਚਾਹੀਦੀ ਹੈ। ਸੌਹਾਂ ਤਾਂ ਹੀ ਖਾਧੀਆਂ ਨੇ, ਪਰ ਚਾਈਨਾ ਡੋਰ ਫਿਰ ਵੀ ਚਾਈਨਾ ਡੋਰ ਜਿਹੜੀ ਹੈ ਬੰਦ ਹੋਣੀ ਚਾਹੀਦੀ ਹੈ। ਸੌਹਾਂ ਤਾਂ ਹੀ ਖਾਧੀਆਂ ਨੇ, ਪਰ ਚਾਈਨਾ ਡੋਰ ਫਿਰ ਵੀ ਧੜੱਲੇ ਦੇ ਨਾਲ ਬਾਜ਼ਾਰਾਂ ਦੇ ਵਿੱਚ ਮਿਲਦੀ ਹੈ। ਤਾਂ ਇਹ ਧੜੱਲੇ ਦੇ ਨਾਲ ਜਦੋਂ ਡੋਰ ਬਾਜ਼ਾਰਾਂ ਦੇ ਵਿੱਚ ਮਿਲ ਰਹੀ ਹੈ ਤੇ ਇਸ ਦੇ ਜ਼ਿੰਮੇਵਾਰ ਸਰਕਾਰਾਂ ਨੇ, ਕਿਉਂਕਿ ਸਰਕਾਰਾਂ ਹੀ ਇਸ ਦੀਆਂ ਜ਼ਿੰਮੇਵਾਰ ਨੇ। ਜਿਸ ਦੀਆਂ ਮੌਤਾਂ ਹੋ ਰਹੀਆਂ ਨੇ ਉਸ ਦੀ ਜ਼ਿੰਮੇਵਾਰ ਵੀ ਸਰਕਾਰਾਂ ਨੇ। ਜੇ ਚਾਈਨਾ ਡੋਰ ਬੰਦ ਹੋ ਜਾਵੇ ਤਾਂ ਇਹ ਜਿਹੜੀਆਂ ਨਜਾਇਜ਼ ਮੌਤਾਂ ਹੋ ਰਹੀਆਂ ਨੇ ਨਾ ਹੋਣ। ਤਾਂ ਸਮਾਜ ਸੇਵੀ ਵੀਰ ਸਾਡੇ ਨਾਲ ਨੇ। ਹਰਸਿਮਰਤ ਜੀ, ਤੁਹਾਡੇ ਵੱਲੋਂ ਬਹੁਤ ਉਪਰਾਲੇ ਕੀਤੇ ਗਏ, ਬੜੇ ਤਰ੍ਹਾਂ ਤਰ੍ਹਾਂ ਦੇ ਉਪਰਾਲਿਆਂ ਦੇ ਨਾਲ ਵੀ ਠੱਲ ਨਹੀਂ ਪਈ। ਜੇ ਆਪਾਂ ਪੰਜਾਬੀ 'ਚ ਕਹਿ ਲਈਏ ਕਿ ਢੀਠਾਂ ਦੀ ਤਰ੍ਹਾਂ ਤੁਸੀਂ ਲੱਗੇ ਰਹੇ ਹੋ, ਪਰ ਤੁਹਾਡੀ ਸੁਣਵਾਈ ਨਹੀਂ ਹੋ ਰਹੀ ਚਾਈਨਾ ਡੋਰ ਨੂੰ ਬੰਦ ਹੋਣ ਵਾਸਤੇ, ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਇੱਕ ਧੰਨਵਾਦ ਅੱਜ ਦੇ ਦਿਨ ਕਰਨਾ ਚਾਹੁੰਦਾ ਕਿ ਲੋਹੜੀਆਂ ਬਸੰਤਾਂ ਸਭ ਮੁੱਕ ਗਈਆਂ, ਤਾਂ ਵੀ ਜੇ ਲਾਲੀ ਵੀਰ ਤੁਹਾਡੇ ਚੈਨਲ ਨੇ ਇਸ ਮੁੱਦੇ ਨੂੰ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਨਾ, ਤੇ ਸ਼ਾਇਦ ਰੋਜ਼ ਮੈਨੂੰ ਇੱਕ ਆਸ ਹੁੰਦੀ ਹੈ ਕਿ ਰੋਜ਼ ਦਿਨ ਇੱਕ ਨਵੀਂ ਇੰਟਰਵਿਊ ਦੇ ਨਾਲ, ਇੱਕ ਨਵੇਂ ਲੋਕਾਂ ਨੂੰ ਲੈਸਨ ਦੇਣ ਦੇ ਨਾਲ ਸ਼ਾਇਦ ਪੰਜ ਸੱਤ ਦਸ ਲੋਕ ਰੋਜ਼ ਸਹੁੰ ਖਾਣ। ਜਿਵੇਂ ਇੱਥੇ ਦੇਖੋ ਕਿੰਨੇ ਲੋਕਾਂ ਨੇ ਸਹੁੰ ਖਾਧੀ। ਇੱਕ ਬੰਦੇ ਨੇ ਤੇ ਇਹ ਵੀ ਲਿਖਤਾ, ਖੂਨੀ ਚਾਈਨਾ ਡੋਰ ਬੰਦ ਕਰੋ। ਦੱਸੋ ਅਸੀਂ ਇਸ ਤੋਂ ਵੱਧ ਕੀ ਕਰੀਏ? ਨਹੀਂ ਕਿ ਸਾਡੇ ਕੋਲ ਕੋਈ ਪਾਵਰ, ਪਰ ਮੈਂ ਇੱਕ ਆਮ ਇਨਸਾਨ ਆ। ਚਲੋ ਮੈਨੂੰ ਤੁਸੀਂ ਸਮਾਜ ਸੇਵੀ ਕਿਹਾ, ਠੀਕ ਹੈ, ਮੈਨੂੰ ਲੋਕਾਂ ਦੀ, ਸਾਰੀ ਸਾਡੀ ਟੀਮ ਨੂੰ ਲੋਕਾਂ ਦੀ ਸੇਵਾ ਕਰਨ ਦਾ ਅੱਛਾ ਲੱਗਦਾ ਕਿ ਰੱਬ ਨੇ ਜੇ ਜ਼ਿੰਦਗੀ ਦਿੱਤੀ ਹੈ ਇਹ ਦੁਬਾਰਾ ਨਹੀਂ ਮਿਲਣੀ, ਇਹ ਜ਼ਿੰਦਗੀ ਨਾ ਮਿਲੇਗੀ ਦੁਬਾਰਾ, ਔਰ ਜੋ ਵੀ ਕੁਝ ਕਰਨਾ ਵਾ ਨਾ ਇਹ 'ਚ ਹੀ ਕਰਨਾ ਯਾਰ ਆਪਾਂ। ਪਰ ਚਾਈਨਾ ਡੋਰ ਤੋਂ ਮੈਨੂੰ ਤਕਰੀਬਨ ਗਿਆਰਾਂ ਤੋਂ ਬਾਰਾਂ ਸਾਲ ਹੋ ਗਏ ਲੜਦਿਆਂ, ਤੇ ਜੂਨ 'ਚ ਜਦੋਂ ਕਿਸੇ ਦੀ ਮਈ ਜੂਨ 'ਚ ਮੌਤ ਹੋ ਜੇ ਨਾ ਕਿ ਫਲਾਈਓਵਰ ਤੋਂ ਲੰਘ ਰਿਹਾ ਸੀ ਤੇ ਚਾਈਨਾ ਡੋਰ ਨਾਲ ਮੌਤ ਹੋ ਗਈ, ਤੇ ਮੈਂ ਇੰਨਾ ਕੁ ਜ਼ਿਆਦਾ ਸਿਰ ਪਿੱਟਦਾ ਵਾਂ ਨਾ ਆਪਣਾ ਕਿ ਯਾਰ ਲੱਖ ਲਾਹਨਤ ਉਸ ਸਿਸਟਮ ਤੇ ਹੈ ਕਿ ਜੂਨ ਦੇ ਵਿੱਚ ਜੇ ਚਾਈਨਾ ਡੋਰ 'ਚ ਪੰਜਾਬ 'ਚ ਮੌਤ ਹੋ ਰਹੀ ਹੈ ਤੇ ਅੱਜ ਕੱਲ੍ਹ ਤੇ ਆਬਵੀਅਸ ਸੀ ਹੋਣੀਆਂ ਹੀ ਸੀ। ਕੱਲ੍ਹ ਲੁਧਿਆਣੇ ਵੀਰੇ ਇੱਕ ਸਮਰਾਲੇ ਦੇ ਵਿੱਚ ਇੱਕ ਬੱਚਾ ਪੰਦਰਾਂ ਸਾਲ ਦਾ, ਉਹਦੀ ਮਾਂ ਨਹੀਂ ਵੇਖੀ ਜਾ ਕੋਈ ਵੇਖ ਸਕਦਾ? ਆਪੇ ਸੋਚੋ ਤੁਸੀਂ, ਤੁਸੀਂ ਸੋਚ ਲਓ।